ਇੱਕ ਵਾਰ ਫਿਰ ਇਸ ਵਾਕ ਨੂੰ ਮੈਂ ਦੁਹਰਾ ਦਿਆਂ ਅੱਖਰੀ ਅਰਥਾਂ ਨਾਲ। ਹੁਣ ਉਹ ਸਾਨੂੰ ਸੰਤ ਵੀ ਲੱਭਣਾ ਪਏਗਾ ਜਿਹੜਾ ਭਗਤੀ ਦਾ ਰਸਤਾ ਦਿਖਾਉਣ ਦੇ ਸਮਰੱਥ ਹੋਵੇ। ਪਰ ਗੁਰਬਾਣੀ ਦਾ ਅਸੀਂ ਭਾਵ ਅਰਥ ਸਮਝਣ ਦਾ ਯਤਨ ਕਰਾਂਗੇ, ਜਿਸ ਨਾਲ ਇਹ ਅਨੁਭਵ ਹੁੰਦਾ ਹੈ ਕਿ ਸੰਤਨ ਮੋਕੋ ਪੂੰਜੀ ਸੌਂਪੀ, ਭਾਵ ਗੁਰੂ ਗਿਆਨ ਦੁਆਰਾ ਮਨ ਦੇ ਤੋਂ ਉਤਰਿਆ ਮਨ ਕਾ ਧੋਖਾ, ਧਵਾਂਖ ਵਾਂਗ ਚਿੰਬੜੇ ਹੋਏ ਫਿਕਰ, ਚਿੰਤਾਵਾਂ, ਸੰਸੇ ਆਦਿ ਤੋਂ ਮੁਕਤੀ ਮਿਲ ਸਕਦੀ ਹੈ। ਜਦੋਂ ਮਨ ਵਿੱਚ ਧੋਖਾ ਉਤਰ ਗਿਆ, ਫਿਰ ਧਰਮ ਰਾਏ ਅਬ ਕਹਾਂ ਕਰੇਗੋ ਲੇਖਾ, ਕੌਣ ਪੁੱਛੇਗਾ? ਮਨ ਦੇ ਵਿਕਾਰਾਂ ਵਾਲਾ ਜੋ ਫਾਟਿਓ ਸਗਲੋ ਲੇਖਾ ਕਾਗਜ਼ ਪਾੜ ਦਿੱਤਾ। ਸਿੱਧਾ ਉੱਤਰ ਹੈ, ਜਦੋਂ ਗੁਰਬਾਣੀ ਗਿਆਨ ਦੁਆਰਾ ਆਤਮਿਕ ਸੂਝ ਦਾ ਚਾਨਣ ਹੁੰਦਾ ਹੈ ਤਾਂ ਵਿਕਾਰ ਆਪਣੇ ਆਪ ਚਲੇ ਜਾਂਦੇ ਹਨ। ਧਰਮਰਾਏ ਭਾਵ ਰੱਬੀ ਕਾਨੂੰਨ ਜਾਂ ਰੱਬੀ ਹੁਕਮ ਦੀ ਸਮਝ ਵਿੱਚ ਚੱਲਿਆਂ ਆਤਮਿਕ ਖੇੜਾ, ਆਨੰਦ ਦੀ ਪ੍ਰਬਲਤਾ ਤੇ ਖੁਸ਼ੀ ਕਾਇਮ ਰਹਿੰਦੀ ਹੈ। ਤੇ ਇਸੇ ਨੂੰ ਕਿਹਾ ਗਿਆ ਹੈ, ਸੱਚ ਤੇ ਚੱਲਦਿਆਂ ਹੋਇਆਂ ਧਰਮਰਾਜ ਨੇ ਮੇਰੇ ਕਾਲੇ ਲੇਖਾਂ ਦਾ ਕਾਗਜ਼ ਪਾੜ ਦਿੱਤਾ ਹੈ। ਇਸੇ ਤਰ੍ਹਾਂ ਹੀ ਇੱਕ ਹੋਰ ਸ਼ਬਦ ਰਾਹੀਂ ਬੜਾ ਪਿਆਰਾ ਸੁਨੇਹਾ ਮਿਲ ਰਿਹਾ ਹੈ। ਦਰਸ਼ਨ ਸਾਧ ਮਿਲਿਓ ਵਡਭਾਗੀ, ਸਭ ਕਿਲਵਿਖ ਗਏ ਗਵਾਜਾ, ਸਤਿਗੁਰ ਸ਼ਾਹ ਪਾਇਆ ਵੱਡ ਦਾਣਾ, ਹਰ ਕੀਏ ਬਹੁ ਗੁਣ ਸਾਂਝਾ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਹਰ ਉਰ ਧਾਰਿਓ ਮਨ ਮਾਝਾ, ਧਰਮ ਰਾਏ ਦਰ ਕਾਗਦ ਫਾਰੇ, ਜਨ ਨਾਨਕ ਲੇਖਾ ਸਮਝਾ। ਜੈਤਸਰੀ ਮਹਲਾ ਚੌਥਾ, ਪੰਨਾ ਛੇ ਸੌ ਸਤਾਨਵੇਂ ਅਠਾਨਵੇਂ। ਹੇ ਭਾਈ, ਜਿਸ ਮਨੁੱਖ ਨੂੰ ਵੱਡੇ ਭਾਗਾਂ ਨਾਲ ਗੁਰੂ ਦਾ ਦਰਸ਼ਨ, ਗੁਰ ਗਿਆਨ ਪ੍ਰਾਪਤ ਹੁੰਦਾ ਹੈ, ਉਸ ਦੇ ਸਾਰੇ ਪਾਪ ਦੂਰ ਹੋ ਜਾਂਦੇ ਹਨ। ਜਿਸ ਨੂੰ ਵੱਡਾ ਸਿਆਣਾ ਤੇ ਸ਼ਾਹ ਗੁਰੂ ਮਿਲ ਪਿਆ, ਗੁਰੂ ਨੇ ਪ੍ਰਮਾਤਮਾ ਦੇ ਬਹੁਤੇ ਗੁਣਾਂ ਨਾਲ ਉਸ ਨੂੰ ਸਾਂਝੀਵਾਲ ਬਣਾ ਦਿੱਤਾ। ਹੇ ਭਾਈ, ਜਗਤ ਦੇ ਜੀਵਨ ਪ੍ਰਭੂ ਨੇ ਜਿਨ੍ਹਾਂ ਮਨੁੱਖਾਂ ਉੱਤੇ ਕਿਰਪਾ ਕੀਤੀ, ਉਹਨਾਂ ਨੇ ਆਪਣਾ ਆਪਣੇ ਮਨ ਵਿੱਚ ਅਤੇ ਹਿਰਦੇ ਵਿੱਚ ਪ੍ਰਮਾਤਮਾ ਦਾ ਨਾਮ ਆਤਮਿਕ ਸੂਝ ਟਿਕਾ ਲਿਆ। ਹੇ ਨਾਨਕ ਆਖ, ਹੇ ਭਾਈ, ਧਰਮਰਾਜ ਦੇ ਦਰ ਤੇ ਭਾਵ ਆਤਮਿਕ ਗੁਣਾਂ ਦੇ ਸਾਹਮਣੇ ਉਹਨਾਂ ਮਨੁੱਖਾਂ ਦੇ ਕੀਤੇ ਕਰਮਾਂ ਦੇ ਲੇਖੇ ਦੇ ਸਾਰੇ ਕਾਗਜ਼ ਪਾੜ ਦਿੱਤੇ ਗਏ ਹਨ। ਉਹਨਾਂ ਦਾਸਾਂ ਦਾ ਲੇਖਾ ਨਿਬੜ ਗਿਆ। ਸਭ ਕਿਲਵੇ ਗਏ ਗਵਾਜਾ। ਸਾਰੇ ਹੀ ਅੰਦਰਲੇ ਮਲੀਨ ਵਿਚਾਰ, ਜਿਨ੍ਹਾਂ ਨੂੰ ਪਾਪ ਕਿਹਾ ਗਿਆ ਹੈ, ਧਰ ਖਤਮ ਹੋ ਜਾਂਦੇ ਹਨ, ਕਿਉਂਕਿ ਦਰਸ਼ਨ ਸਾਧ ਮਿਲਿਓ ਵਡਭਾਗੀ, ਗੁਰੂ ਦੀ ਫਿਲਾਸਫੀ ਦੀ ਸਮਝ ਆ ਗਈ। ਇਹ ਸਮਝ ਰੱਬੀ ਗੁਣਾਂ ਦੇ ਰੂਪ ਵਿੱਚ ਪ੍ਰਗਟ ਹੁੰਦੀ ਹੈ। ਹਰ ਕੀਏ ਬਹੁ ਗੁਣ ਸਾਂਝਾ।
ਸਮਝ ਦਾ ਦੂਸਰਾ ਨਾਂ ਹੈ। ਜਿਨ ਕੋ ਕਿਰਪਾ ਕਰੀ ਜਗ ਜੀਵਨ, ਭਾਵ ਜੀਵਨ ਜਾਚ ਆ ਗਈ, ਨਿਰੀ ਸਮਝ ਹੀ ਨਹੀਂ ਸਗੋਂ ਹਿਰਦੇ ਵਿੱਚ ਟਿਕਾ ਲਏ ਹਨ। ਹਰ ਉਰ ਧਾਰਿਓ ਮਨ ਮਾਝਾ, ਭਾਵ ਇਹਨਾਂ ਸ਼ੁਭ ਗੁਣਾਂ ਨੂੰ ਨਿਤਾ ਪ੍ਰਤੀ ਵਰਤੋਂ ਵਿੱਚ ਲਿਆਂਦਾ ਹੈ। ਜਦੋਂ ਮਨੁੱਖ ਨੇ ਸ਼ੁਭ ਗੁਣਾਂ ਨੂੰ ਧਾਰਨ ਕਰਕੇ ਔਗਣਾਂ ਵੱਲੋਂ ਹਮੇਸ਼ਾ ਲਈ ਕਿਨਾਰਾ ਕਰ ਲਿਆ, ਤਾਂ ਇਸ ਦਾ ਅਰਥ ਇਹ ਅਸਰ ਇਹ ਹੁੰਦਾ ਹੈ, ਅਸੀਂ ਜ਼ਿੰਦਗੀ ਦੇ ਆਤਮਿਕ ਗੁਣਾਂ ਦੇ ਮਹੱਤਵ ਨੂੰ ਸਮਝ ਲਿਆ ਹੈ। ਜਨ ਨਾਨਕ ਲੇਖਾ ਸਮਝਾ ਦੇ ਇਸ ਸਮ ਸਮਝਦਾਰੀ ਨੇ ਵਿਕਾਰਾਂ ਵਾਲਾ ਕਾਗਜ਼ ਸਦਾ ਲਈ ਪਾੜ ਦਿੱਤਾ ਹੈ। ਧਰਮ ਰਾਏ ਦਰ ਕਾਗਦ ਫਾਰੇ ਸਮੁੱਚੀ ਵਿਚਾਰ ਨੂੰ ਸਮਝਦਿਆਂ ਕਿਹਾ ਜਾ ਸਕਦਾ ਹੈ ਕਿ ਸੱਚ ਦੇ ਸਾਹਮਣੇ ਕਿਲਖ ਵਾਲੀ ਸੋਚ ਟਿਕ ਨਹੀਂ ਸਕਦੀ ਅਤੇ ਵਿਕਾਰਾਂ ਦੀ ਸੂਝ ਆ ਗਈ। ਭਾਵ ਧਰਮ ਰਾਏ ਨੇ ਮੇਰਾ ਵਿਕਾਰਾਂ ਵਾਲਾ ਕਾਗਜ਼ ਪਾੜ ਦਿੱਤਾ, ਜੋ ਅਧਿਆਤਮਿਕ ਗੁਣਾਂ ਦੀ ਉੱਚਤਾ ਹੈ, ਪਰਮਾਤਮਾ ਦੇ ਮਿਲਾਪ ਦੀ ਅਵਸਥਾ ਹੈ। ਚਾਹੇ ਕੋਈ ਗਰੀਬ ਹੈ ਜਾਂ ਅਮੀਰ ਹੈ, ਕੰਗਾਲ ਹੈ ਜਾਂ ਬਾਦਸ਼ਾਹ ਹੈ, ਹਰੇਕ ਮਨੁੱਖ ਨੂੰ ਆਪਣੇ ਕੀਤੇ ਦਾ ਫਲ ਆਪ ਹੀ ਭੁਗਤਣਾ ਪੈਂਦਾ ਹੈ। ਜਿਹਾ ਕਿ ਫਰਮਾਨ ਹੈ, ਨਰਪਤ ਰਾਜੇ ਰੰਗ ਰਸ ਮਾਣੈ, ਬਿਨ ਨਾਵੈ ਪਕੜ ਖੜੇ ਸਭ ਕਲਗਾ। ਧਰਮ ਰਾਏ ਸਿਰ ਡੰਡ ਲਗਾਨਾ, ਫਿਰ ਪੁਛਤਾਨੇ ਹੱਥ ਫਲਗਾ। ਸੂਹੀ ਮਹੱਲਾ ਚੌਥਾ ਪੰਨਾ ਸੱਤ ਸੌ ਇਕੱਤੀ। ਹੇ ਭਾਈ, ਦੁਨੀਆ ਦੇ ਰਾਜੇ ਮਹਾਰਾਜੇ ਮਾਇਆ ਦੇ ਰੰਗ ਰਾਸ ਮਾਣਦੇ ਹਨ, ਉਪਦੇਸ਼ ਤੋਂ ਸਖਣੇ ਰਹਿੰਦੇ ਹਨ। ਇਹਨਾਂ ਤੋਂ ਲਾਈਨਾਂ ਨੂੰ ਫਿਰ ਦੁਹਰਾ ਦਿਆਂ। ਹੇ ਭਾਈ, ਦੁਨੀਆ ਦੇ ਰਾਜੇ ਮਹਾਰਾਜੇ ਮਾਇਆ ਦੇ ਰੰਗ ਰਸ ਵਿੱਚ ਰੰਗ ਰਸ ਮਾਣਦੇ ਰਹਿੰਦੇ ਹਨ ਅਤੇ ਉਪਦੇਸ਼ ਤੋਂ ਸਖਣੇ ਰਹਿੰਦੇ ਹਨ। ਉਹਨਾਂ ਸਭਨਾਂ ਨੂੰ ਆਤਮਿਕ ਮੌਤ ਫੜ ਕੇ ਅੱਗੇ ਲਾ ਲੈਂਦੀ ਹੈ। ਜਦੋਂ ਉਹਨਾਂ ਨੂੰ ਕੀਤੇ ਕਰਮਾਂ ਦਾ ਫਲ ਮਿਲਦਾ ਹੈ, ਜਦੋਂ ਉਹਨਾਂ ਦੇ ਸਿਰ ਉੱਤੇ ਪ੍ਰਮਾਤਮਾ ਦਾ ਡੰਡਾ ਵੱਜਦਾ ਹੈ, ਉਸ ਸਮੇਂ ਉਹ ਪਛਤਾਉਂਦੇ ਹਨ। ਨੀਵੇਂ ਤਲ ਦੇ ਕੀਤੇ ਕਰਮਾਂ ਦੀ ਸਜ਼ਾ ਭੁਗਤਦਿਆਂ ਆਖਰ ਨੂੰ ਪਛਤਾਉਣਾ ਪੈਂਦਾ ਹੈ, ਜਿਸ ਨੂੰ ਧਰਮਰਾਜ ਦਾ ਡੰਡਾ ਕਿਹਾ ਗਿਆ ਹੈ। ਧਰਮਰਾਏ ਸੇ ਡੰਡ ਲਗਾਨਾ, ਸੱਚ ਇਨਸਾਫ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਸਿੱਖ ਸਿਧਾਂਤ ਦੀ ਇਹ ਵਿਸ਼ੇਸ਼ਤਾਈ ਹੈ ਕਿ ਗੁਰੂ ਗਿਆਨ ਤੋਂ ਜਦੋਂ ਪਕੜ